ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਦਿਨੇਸ਼ ਕੁਮਾਰ ਗਰਗ, ਮੰਡਲ ਪ੍ਰਧਾਨ ਭਾਜਪਾ, ਜਿਨ੍ਹਾਂ ਦਾ 26 ਸਤੰਬਰ ਨੂੰ ਜਨਮ ਦਿਨ ਹੈ, ਉਹਨਾਂ ਨੇ ਆਪਣੇ ਜਨਮ ਦਿਨ ਦੇ ਉੱਤੇ ਬੀੜ ਫੂਲ ਵਿਖੇ ਪੌਦੇ ਲਗਾਏ ਅਤੇ ਗ੍ਰੀਨ ਮਿਸ਼ਨ ਸੁਸਾਇਟੀ ਨੂੰ 200 ਫੁੱਟ ਪਾਈਪ ਦਾਨ ਕੀਤੀ।
ਅੱਜ ਦਿਨੇਸ਼ ਜੀ ਦੇ ਜਨਮ ਦਿਨ ਤੇ ਇਕੱਠੇ ਹੋਏ ਸਾਰੇ ਸਾਥੀ, ਗ੍ਰੀਨ ਮਿਸ਼ਨ ਦੇ ਪ੍ਰਧਾਨ ਧਰਮਪਾਲ ਢੱਡਾ ਜੀ, ਨਾਜਰ ਜੀ, ਬਾਊ ਜੀ, ਤਿੰਨੇ ਸਾਰੀ ਟੀਮ ਸਾਡੇ ਨਾਲ, ਕਾਲਾ ਚੰਦਨ ਕਾਲਾ ਜੀ, ਮਨੀਸ਼ ਜੀ, ਜਤਿੰਦਰ ਜੀ, ਸਾਰੇ ਸਾਥੀਆਂ ਨੂੰ ਇੱਥੇ ਆਏ ਨੂੰ ਜੀ ਆਇਆਂ ਆਖਦੇ ਆ। ਸਾਥੀਓ, ਜਿਵੇਂ ਮਤਲਬ ਕਿ ਪੋਲੂਸ਼ਨ ਵੱਧ ਰਿਹਾ, ਉਸ ਵਾਸਤੇ ਇਹ ਬਹੁਤ ਵੱਡੀ ਇੱਕ ਸੇਵਾ ਹੈ। ਜਿਵੇਂ ਢੱਡਾ ਸਾਹਿਬ ਤੇ ਉਹਨੇ ਸਾਥੀ ਨੇ ਮਿਸ਼ਨ ਚੱਕਿਆ ਹੈ ਵੀ ਪੰਜਾਬ ਨੂੰ ਹਰਾ ਭਰਾ ਕਿਵੇਂ ਬਣਾਉਣਾ ਹੈ, ਉਸ ਵਿੱਚ ਇਹਨਾਂ ਦੀ ਇੱਕ ਜੋ ਸੇਵਾ ਤਾਂ ਸਾਰੀ ਦੁਨੀਆ ਕਰਦੀ ਹੈ, ਪਰ ਜੋ ਜੋ ਸੇਵਾ ਇਹ ਕਰ ਰਹੇ ਹੈ, ਉਹਦੀ ਮਤਲਬ ਕਿ ਕਿਸੇ ਮੁੱਲ ਨਹੀਂ ਮੋੜਿਆ ਜਾ ਸਕਦਾ। ਕਿਉਂ ਜੋ ਮਤਲਬ ਕਿ ਨਵੀਆਂ ਸੜਕਾਂ, ਨਵੀਂ ਡਿਵੈਲਪਮੈਂਟ ਹੋਈ ਹੈ, ਉਸ ਨਾਲ ਦਰਖਤ ਬਹੁਤ ਜ਼ਿਆਦਾ ਵੱਢੇ ਗਏ ਹੈ। ਉਹਦੀ ਭਰਪਾਈ ਕਰਨ ਦੀ ਕੋਸ਼ਿਸ਼ ਢੱਡਾ ਸਾਹਿਬ ਤੇ ਉਹਨੇ ਸਾਥੀ ਕਰ ਰਹੇ ਹੈ। ਦਿਨੇਸ਼ ਜੀ ਤੇ ਸਾਡੀ ਟੀਮ ਨੂੰ ਜੋ ਕੁਝ ਅਸੀਂ ਇਹਨਾਂ ਦੇ ਮਤਲਬ ਕਿ ਨਿੱਕੇ ਸੱਦੇ ਤੇ ਅਸੀਂ ਇੱਥੇ ਆਏ, ਇਹਨਾਂ ਨੇ ਸਾਨੂੰ ਬੜਾ ਵਧੀਆ ਵਧੀਆ ਲੱਗੇ ਇੱਥੇ ਆਉਣ ਤੇ। ਗਾਂਹ ਨੂੰ ਵੀ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਣੇ ਆ ਵੀ ਅਸੀਂ ਜਿਵੇਂ ਵੀ ਸਾਥੋਂ ਕੋਈ ਸਹਿਯੋਗ ਹੋਇਆ, ਜਿਵੇਂ ਵੀ ਸਾਡਾ ਕੋਈ ਹੁਕਮ ਦੇਣਗੇ, ਅਸੀਂ ਇਹਨਾਂ ਦੀ ਗੱਲ ਤੇ ਮਤਲਬ ਕਿ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਢੱਡਾ ਸਾਹਿਬ ਤੇ ਇਹਨਾਂ ਸਾਥੀਆਂ ਦਾ ਧੰਨਵਾਦ ਕਰਦਾ ਹਾਂ। ਭਾਰਤ ਮਾਤਾ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੀਨ ਮਿਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਫੂਲ ਰੋਡ ਤੇ ਆਪਣਾ ਬੀੜ ਬਣਿਆ ਵਾ, ਉਸ ਦੇ ਵਿੱਚ ਪੌਦੇ ਲਗਾਏ ਜਾਂਦੇ ਨੇ। ਤਕਰੀਬਨ 6-7 ਸਾਲਾਂ ਤੋਂ 7-8 ਹਜ਼ਾਰ ਦੇ ਕਰੀਬ ਜਿਹੜੇ ਪੌਦੇ ਲਗਾਏ ਗਏ। ਉਹ ਪੌਦੇ ਕਿਹਨਾਂ ਦੀ ਸਹਾਇਤਾ ਨਾਲ ਲਗਾਏ ਜਾਂਦੇ ਆ? ਸ਼ਹਿਰ ਵਾਸੀਆਂ ਦੀ, ਇਲਾਕਾ ਵਾਸੀਆਂ ਦੀ ਸਹਾਇਤਾ ਨਾਲ, ਆਪਣੇ ਜਨਮ ਦਿਨ ਤੇ ਜਾਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ, ਆਪਣੇ ਪ੍ਰੇਮੀ ਮਿੱਤਰ ਪਿਆਰੇ ਦੀ ਯਾਦ ਦੇ ਵਿੱਚ ਜਿਹੜੇ ਇੱਥੇ ਲੋਕ ਆ ਕੇ ਗ੍ਰੀਨ ਮਿਸ਼ਨ ਦੇ ਸਹਿਯੋਗ ਨਾਲ ਪੌਦੇ ਲਗਾਉਂਦੇ ਨੇ। ਜਿਵੇਂ ਅੱਜ ਸਾਡੇ ਨਾਲ ਨੇ ਦਿਨੇਸ਼ ਕੁਮਾਰ ਜੀ ਗਰਗ, ਇਹਨਾਂ ਨੇ ਇਸ ਪੌਦਿਆਂ ਦੀ ਪਾਣੀ ਦੀ ਵਾਸਤੇ ਜਿਹੜੀ 200 ਫੁੱਟ ਪਾਈਪ ਦਾਨ ਕੀਤੀ ਹੈ। ਅਸੀਂ ਗ੍ਰੀਨ ਮਿਸ਼ਨ ਸੁਸਾਇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਦਾ ਜਿਹੜਾ ਆਪਣਾ ਨੇ ਯੋਗਦਾਨ ਪਾ ਕੇ ਬਹੁਤ ਵੱਡੀ ਸੇਵਾ, ਦੇਖੋ ਕੋਈ ਵੀ ਆਪਾਂ ਸੇਵਾ ਕਰਦੇ ਹਾਂ, ਉਹ ਦਾਨੀ ਪੁਰਸ਼ਾਂ ਦੇ ਸਹਿਯੋਗ ਦੇ ਨਾਲ ਹੀ ਹੁੰਦੀ ਹੈ, ਕਿਉਂਕਿ ਇਕੱਲਾ ਬੰਦਾ ਕੋਈ ਵੀ ਨਹੀਂ ਕਰ ਸਕਦਾ। ਜੇ ਗ੍ਰੀਨ ਮਿਸ਼ਨ ਸੁਸਾਇਟੀ ਚੱਲਦੀ ਹੈ ਤਾਂ ਇਹਨਾਂ ਵਰਗੇ ਪੁਰਸ਼ਾਂ ਦੇ ਦਾਨ ਦੇ ਨਾਲ ਚੱਲਦੀ ਹੈ। ਤੇ ਅੱਗੇ ਜਿਹੜਾ ਸਹਿਯੋਗ ਹੈ, ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਹੈ, ਧਰਤ ਭਈ ਹਰਿਆਵਲੀ, ਹੁਣ ਜੇ ਆਪਾਂ ਬਾਣੀ ਦੀ ਗੱਲ ਕਰੀਏ ਤਾਂ ਪੂਰਾ ਬ੍ਰਹਿਮੰਡ ਆ ਉਹਦੇ ਵਿੱਚ। ਜੇ ਅਸੀਂ ਸਿਰਫ ਧਰਤ ਪਈ ਹਰਿਆਵਲੀ ਤਿੰਨ ਗੱਲਾਂ ਹੀ ਮੰਨ ਲਈਏ ਵੀ ਸਾਨੂੰ ਗੁਰੂ ਨੇ ਕਿਹਾ ਵੀ ਧਰਤੀ ਆ ਜਿਹੜੀ ਹਰਿਆਵਲੀ ਹੋਣੀ ਚਾਹੀਦੀ ਹੈ, ਉਸ ਦੇ ਵਿੱਚ ਇਹਨਾਂ ਦਾ ਦਿਨੇਸ਼ ਕੁਮਾਰ ਗਰਗ ਜੀ ਦਾ, ਇਹਨਾਂ ਦੇ ਸਾਥੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਗ੍ਰੀਨ ਮਿਸ਼ਨ ਸੁਸਾਇਟੀ ਵੱਲੋਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜਦੋਂ ਵੀ ਐਤਵਾਰ ਨੂੰ ਜਾਂ ਰੋਜ਼ਾਨਾ ਵੀ ਆਉਂਦੇ ਆ, ਸਵੇਰੇ ਸੈਰ ਵਾਸਤੇ ਵੀ ਆਉਂਦੇ ਆ ਕੁਝ ਵਿਅਕਤੀ, ਤੇ ਵਧੀਆ ਸੈਰਗਾਹ ਵੀ ਬਣੀ ਵੀ ਹੈ ਵਿੱਚ ਦੀ ਲੰਘਣ ਵਾਸਤੇ। ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਆ ਵੀ ਆਇਆ ਕਰਨ, ਸੈਰ ਵਾਸਤੇ ਵੀ ਆਇਆ ਕਰਨ। ਇੱਥੇ ਜਦੋਂ ਕੋਈ ਸੈਰ ਕਰਦਾ ਤਾਂ ਬੈਠਣ ਵਾਸਤੇ, ਜਾਂ ਜਿਵੇਂ ਅੱਜ ਐਤਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਦਰਖਤ ਲਾਉਣ ਆਉਂਦੇ ਆ, ਤਾਂ 2 ਮਿੰਟ ਆਰਾਮ ਕਰਨ ਵਾਸਤੇ ਸਾਨੂੰ ਬੈਂਚਾਂ ਦੀ ਵੀ ਲੋੜ ਪਈ ਹੈ। ਕੁਝ ਬੈਂਚ ਦਿੱਤੇ ਆ। ਅੱਜ ਜਿਹੜੀ ਬੈਂਚਾਂ ਦੀ ਸੇਵਾ ਹੈ, ਵਿਵੇਕ ਗਰਗ ਜੀ ਨੇ ਇੱਥੇ ਬੈਂਚ ਦੀ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਸੇਵਾ ਸੁਸਾਇਟੀ ਨੂੰ ਦਿੱਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮਤਲਬ ਕਹਿ ਲਓ ਵੀ ਜਿੰਨੇ ਵੀ ਬੰਦੇ ਆਏ ਨੇ, ਜਿਨ੍ਹਾਂ ਦੀ ਆਤਮਾ ਹਲੂਣਦੀ ਹੈ ਵੀ ਮੈਂ ਵੀ ਕੋਈ ਚੰਗਾ ਕੰਮ ਕਰਾਂ, ਮੈਂ ਵੀ ਕਿਸੇ ਚੰਗੀ ਸੰਸਥਾ ਨੂੰ ਸਹਿਯੋਗ ਦੇਵਾਂ, ਉਹ ਭਾਵੇਂ ਕਿਸੇ ਵੀ ਪਾਰਟੀ 'ਚ ਚੰਗਾ ਬੰਦਾ ਹਮੇਸ਼ਾ ਚੰਗਾ ਹੀ ਹੁੰਦਾ ਹੈ। ਹੁਣ ਜਿਹੜਾ ਆਉਣ ਵਾਲਾ ਸਮਾਂ ਉਹ ਪਾਰਟੀਆਂ ਦਾ ਘੱਟ ਹੈ, ਚੰਗੇ ਬੰਦਿਆਂ ਦਾ ਵਧੂਗਾ। ਹੁਣ ਐ ਨਹੀਂ ਵੀ ਫਲਾਨੀ ਪਾਰਟੀ ਜਿੱਤ ਗਈ, ਹੁਣ ਇਸ ਤੋਂ ਬਾਅਦ ਜਦੋਂ ਬੰਦਾ ਜਿੱਤੂਗਾ ਚੰਗਾ ਬੰਦਾ ਹੀ ਜਿੱਤੂਗਾ। ਹੁਣ ਪਾਰਟੀ ਦਾ ਕਿਉਂ ਦੇਖ ਹੀ ਲਿਆ ਆਪਾਂ, ਕਿੰਨਾ ਆਪਾਂ ਨੂੰ ਮਾਣ ਸੀਗਾ, ਕਿੰਨਾ ਹੋਰ ਸੀ, ਕੋਈ ਗੱਲ ਉਹਦੇ ਵਿੱਚੋਂ ਨਿਕਲੀ ਨਹੀਂ ਹੈਗੀ। ਦੂਜੀ ਗੱਲ, ਜਿਹੜੇ ਦਿਨੇਸ਼ ਜੀ ਆਏ ਆ, ਮੈਂ ਇਹਨਾਂ ਨੂੰ ਆਪਦੀ ਸੁਸਾਇਟੀ ਵੱਲੋਂ, ਆਪਦੇ ਵਲੰਟੀਅਰਾਂ ਵੱਲੋਂ ਇਹਨਾਂ ਦੇ ਜਨਮ ਦਿਨ ਤੇ ਕੋਟਨ ਕੋਟ ਵਧਾਈਆਂ ਦਿੰਦਾ।
ਬਹੁਤ ਬਹੁਤ ਵਧਾਈਆਂ।
ਦਿਨੇਸ਼ ਜੀ ਨੇ ਜਦੋਂ ਦੇਖਿਆ ਵੀ ਜਿਹੜੀ ਚੀਜ਼ ਦੀ ਘਾਟ ਹੈ, ਵੀ ਪਾਈਪ ਸੀ ਉਹ 200 ਫੁੱਟ, ਕਹਿੰਦਾ ਕੋਈ ਗੱਲ ਨਹੀਂ ਜੀ, ਵੱਧ ਦੀ ਲੋੜ ਆ ਵੱਧ ਲੈ ਲਓ, ਜਿਹੜੀ ਚੀਜ਼ ਦੀ ਮੈਥੋਂ ਲੋੜ ਹੈ ਮੈਨੂੰ ਸੇਵਾ ਦਾ ਮੌਕਾ ਦਿਓ। ਇੱਥੇ ਬਹੁਤ ਦੁਨੀਆ ਸੇਵਾ ਇਕੱਠੀ ਕਰ ਲੈਂਦੀ ਹੈ, ਸੇਵਾ ਦੇ ਨਾਂ ਤੇ ਫੰਡ ਇਕੱਠੇ ਕਰ ਲੈਂਦੇ ਆ, ਪਰ ਉਹ ਕਿਤੇ ਲੱਗੇ ਨਹੀਂ ਜਿਹਦੇ ਹੁੰਦੇ। ਇੱਥੇ 10,000 ਬੂਟਾ ਦੇਖੋ ਕਿਵੇਂ ਜੰਗਲ ਬਣ ਗਏ ਬਿਨਾਂ ਕਿਸੇ ਸਰਕਾਰੀ ਮਦਦ ਤੋਂ, ਸਿਰਫ ਲੋਕਾਂ ਦੀ ਮਦਦ ਨਾਲ। ਜਿਵੇਂ ਸਟੈਲਕੋ ਵਾਲੇ ਹੋਏ, ਉਹਨਾਂ ਨੇ ਪਾਈਪ ਪਵਾਤੀ ਜਦੋਂ ਉਹ ਆਉਂਦੇ ਆ, ਕਿਉਂਕਿ ਸਾਡਾ ਨਾ ਇੱਕੋ ਹੀ ਉਹ ਹੈ ਵੀ ਅਸੀਂ ਸਿਸਟਮ 'ਚ ਕੰਮ ਕਰਦੇ ਆ। ਉਹਨਾਂ ਦਾ ਸਿਸਟਮ ਆਇਆ ਵੀ 10-20 ਦਿਨਾਂ 'ਚ ਕੰਮ ਮੁਕਾ ਲਓ, ਵੀ ਉਸ ਤੋਂ ਬਾਅਦ ਸਾਡਾ ਹਿਸਾਬ ਕਰ ਲਓ ਜਿਹੜੇ ਸਾਡੇ ਪੈਸੇ ਆ। ਤੇ ਉਹ ਸਾਥੋਂ ਜਿੰਨੀ ਕੁ ਉਦੋਂ ਪੈਂਦੀ ਆ 10-20 ਦਿਨਾਂ 'ਚ ਅਸੀਂ ਉਹ ਕਰ ਲੈਂਦੇ ਆ, ਨਾ ਅਸੀਂ ਵੱਧ ਚੱਕਦੇ ਆ ਨਾ ਹੋਰ ਹੈ।
ਅਸੀਂ ਆਪ ਹੀ ਪਾਉਣੀ ਹੈ।
ਤੇ ਆਪ ਹੀ ਅਸੀਂ ਪੱਟ ਕੇ ਆਪ ਹੀ ਅਸੀਂ ਕੰਮ ਕਰਦੇ ਹਾਂ।
ਆਪ ਹੀ ਪਾਉਣੀ ਆ। ਖਰਚਾ ਨਹੀਂ ਪਾਉਂਦੇ ਲੇਬਰ ਦਾ। ਨਾ ਨਾ, ਕੁਝ ਨਹੀਂ ਪਾਉਂਦੇ ਜੀ, ਅਸੀਂ ਆਪ ਹੀ ਕਰਕੇ ਆਪ ਹੀ ਸਾਰਾ ਕੁਝ ਵੱਟ ਕੇ।
ਸਾਡੇ ਜਿੰਨੇ ਵਲੰਟੀਅਰ ਆ ਉਹ ਤਹਿ ਦਿਲੋਂ ਕਹੋ ਵੀ ਕਲਾਕਾਰ ਤਾਂ ਬਹੁਤ ਹੁੰਦੇ ਆ, ਕੁਝ ਪਰਦੇ ਦੇ ਮੂਹਰੇ ਹੁੰਦੇ ਆ, ਕੋਈ ਪਰਦੇ ਦੇ ਪਿੱਛੇ। ਵੀ ਮੈਂ ਥੋੜਾ ਜਿਹਾ ਪਰਦੇ ਦੇ ਮੂਹਰੇ ਆ ਗਿਆ, ਕਹਿ ਲਓ ਵੀ ਸੰਸਥਾ ਸੰਸਥਾਪਕ ਹੋਣ ਕਰਕੇ। ਵੀ ਨਹੀਂ, ਸਾਰੇ ਜਿਹੜੇ ਮੇਰੀ ਟੀਮ ਦੇ ਵਲੰਟੀਅਰ ਆ, ਮੈਥੋਂ ਵੱਧ ਕੇ ਕੰਮ ਕਰਦੇ ਆ। ਔਰ ਜਿਵੇਂ ਹੁਣ ਇਹ ਰਾਮ ਲਾਲ ਜੀ ਹੈ, ਜਦੋਂ ਬੰਦਾ ਹੱਸਦਾ ਹੀ ਆਉਂਦਾ ਨਾ, ਉਦੋਂ ਮੈਨੂੰ ਹੋਰ ਵੀ ਚਾਅ ਚੜ੍ਹਦਾ ਕਿ ਕਿੰਨੀ ਖੁਸ਼ੀ ਨਾਲ ਬੰਦੇ ਆਉਂਦੇ ਆ ਇੱਥੇ, ਕਿੰਨੀ ਖੁਸ਼ੀ ਨਾਲ ਸੇਵਾ ਕਰਦੇ ਆ। ਕਈ ਵਾਰੀ ਇੱਥੋਂ ਤੱਕ ਵੀ ਆ ਜਾਂਦਾ ਵੀ ਮੈਂ ਗਾਲਾਂ ਵੀ ਕੱਢ ਦਿੰਦਾ, ਪਰ ਫੇਰ ਵੀ ਕੋਈ ਗੱਲ ਨਹੀਂ ਕਹਿੰਦੇ, ਕੋਈ ਠੀਕ ਨਹੀਂ।
ਲੜਾਈ ਵੀ ਹੁੰਦੀ ਸਾਡੀ।
ਹਾਂ, ਉਹ ਸਾਡੇ ਪ੍ਰਧਾਨ ਜੀ ਇੱਧਰ ਫਿਰਦੇ ਨੇ, ਉਹ ਆਖਣਗੇ ਬਸ ਜੇ ਬੰਦੇ ਨੂੰ ਇਹੋ ਜਿਹੇ ਨੂੰ ਮਾਰਨਾ ਹੋਵੇ ਪੈਰੀਂ ਹੱਥ ਲਾ ਦਿਓ ਵੀ ਬਸ ਸਾਥੋਂ ਗਲਤੀ ਹੋ ਗਈ ਕਹਿੰਦਾ। ਤੇ ਸਾਡੇ ਜਿੰਦਲ ਸਾਹਿਬ ਨੇ, ਜਗਸੀਰ ਜੀ, ਇਹ ਵੀ ਫੇਰਾ ਪਾਉਂਦੇ ਨੇ ਕਦੇ ਕਦੇ। ਹੋਰ ਬਹੁਤ ਮਹਾਨ ਸ਼ਖਸੀਅਤਾਂ ਆਉਂਦੀਆਂ ਤੇ ਅਸੀਂ ਸਾਰਿਆਂ ਨੂੰ ਜਿਹੜਾ ਹੈਗਾ ਉਹ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ, ਦੁਆਵਾਂ ਦਿੰਦੇ ਹਾਂ ਵੀ ਇਹ ਸੱਚਾ ਪਾਤਸ਼ਾਹ ਜਿਹੜਾ ਵੀ ਇੱਥੇ ਪਹੁੰਚਦਾ ਹੈ, ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਲੰਬੀ ਉਮਰ ਬਖਸ਼ੇ, ਤਰੱਕੀ ਬਖਸ਼ੇ। ਉਹਨੂੰ ਮਹਿਸੂਸ ਹੋਵੇ ਵੀ ਜੇ ਮੈਂ ਸੇਵਾ ਕੀਤੀ ਹੈ ਤਾਂ ਉਹਨੂੰ ਇੰਨੀਆਂ ਦੁਆਵਾਂ ਮਿਲੀਆਂ, ਉਹਨੂੰ ਮਤਲਬ ਜੇ ਕਹਿ ਲਓ ਮਤਲਬ ਅਸ਼ੀਰਵਾਦ ਮਿਲਿਆ। ਅਸ਼ੀਰਵਾਦ ਹੀ ਸਭ ਤੋਂ ਵੱਡੀ ਚੀਜ਼ ਹੈ ਜੇ ਸੱਚੇ ਦਿਲੋਂ ਕਿਸੇ ਨੂੰ ਮਿਲ ਜੇ। ਸੱਚੇ ਦਿਲੋਂ ਤਾਂ ਮਿਲਦਾ ਜੇ ਸਾਨੂੰ ਪਤਾ ਹੋਵੇ ਵੀ ਆ ਸਾਡਾ ਪੈਸਾ ਕਿੱਥੇ ਲੱਗੂਗਾ, ਉਹ ਚੰਗੇ ਥਾਂ ਲੱਗ ਜੇ ਤਾਂ ਇੱਥੇ ਹਜ਼ਾਰਾਂ ਹੀ ਬੂਟੇ ਉਹ 200 ਪਾਈਪ ਨਾਲ ਪਲਣਗੇ ਤੇ ਜਿਹਦੇ ਨਾਲ ਕਿੰਨੇ ਹੀ ਪੁੰਨ ਹੋਊਗਾ। ਤੇ ਕਿਉਂ ਅੱਜ ਦੀ ਯੁੱਗ 'ਚ।